ਵਾਹ, ਆ ਕੀ ਆ ਕੁੜੀ ਆ ਮੈਨੇਜਰ ਐ। ਆ ਪੁੱਤ, ਤੂੰ ਕੱਲੀ ਪੀ। ਆ ਤੁਸੀਂ ਦੋਵੇਂ ਆ ਦੇ। ਉਹ ਆ ਜਾ ਮੁੰਡਿਆ, ਡੀ ਸਟਾਰ ਆ, ਇੱਧਰ ਆ ਜਾ, ਆ ਜਾ। ਉਹ ਉਧਰ ਫੜਾ, ਉਹ ਪ੍ਰਾਹੁਣੇ ਬੈਠੇ ਉਧਰ ਆ। ਚਲੋ ਪੀਓ ਹੁਣ।
ਥੱਲੇ ਨੂੰ ਆਣ ਦੇ ਭਾਈ ਥੋੜੀ ਜਿਹੀ। ਇੱਕ ਮਿੰਟ, ਮੈਨੂੰ ਤੇ ਘੁੱਟ ਲੈਣ ਦੇ, ਮੈਂ ਵੀ ਬਰਾਤ ਨਾਲ ਆਇਆ। ਮੈਂ ਇੰਨੀ ਧਮਾਲ ਪਾਈ ਹੈ।
ਓ ਯਾਰ, ਆ ਦੇਖ ਲੈ ਕੀ ਪੋਜ ਬਣ ਰਹੇ ਆ ਮਾਮਾ।
ਕੀ ਹੋਇਆ?
ਆ ਪਾਣੀ ਦੇ ਕਿਹੜੇ ਪੋਜ ਬਣਾਤੇ ਆ?
ਕਿਉਂ?
ਆ ਕਿੱਦਾਂ ਪੀ ਰਹੇ ਆ ਅਸੀਂ ਬੋਤਲਾਂ?
ਤੇ ਮੈਂ ਤਾਂ ਖੁੱਲਾ ਇੰਤਜ਼ਾਮ ਕੀਤਾ, ਤੂੰ ਨਾ ਜੰਜ ਬਹੁਤੀ ਲਿਆ।
ਓ ਯਾਰ, ਖੁੱਲਾ ਕੀ ਫੈਕਟਰੀ ਇੰਤਜ਼ਾਮ ਕਰ ਲਿਆ ਤੁਸੀਂ ਫੈਕਟਰੀ ਕਿਤੇ?
ਖੁੱਲ ਕੇ ਪੀਓ, ਹੋਰ ਕੁਛ ਚਾਹੀਦਾ ਹੋਵੇ ਤੇ ਇਹੋ ਕੁਛ ਜੇ।
ਚੱਲ ਯਾਰ, ਲਾ ਉਧਰੋਂ।
ਓ ਯਾਰ, ਆ ਪਈ ਆ।
ਏਦਾਂ ਪਿਆ।
ਓਏ, ਤੂੰ ਕਾਹਦਾ ਦੋਸਤ ਆ ਯਾਰ?
ਕੀ ਹੋਇਆ?
ਆ ਸੁਰਕੜਾ ਕਾਹਦਾ ਮਾਰਦਾ ਵੱਡਾ ਹੈ?
ਇਹ ਤੇਰਾ ਬਰਾਤੀ ਆ, ਸਾਡਾ ਨਹੀਂ।
ਹਾਂ।
ਮੈਨੂੰ ਪਿਆਸ ਲੱਗੀ ਸੀ, ਮੈਂ ਕਿਹਾ।
ਉਹ ਪਿਆਸ ਲੱਗੀ ਆ ਤਾਂ ਹਿਸਾਬ ਨਾਲ ਸੁਰਕੜਾ ਮਾਰ।
ਯਾਰ ਗੋਗੇ, ਚੰਗੀ ਐ, ਤੂੰ ਐ ਹੀ ਸ਼ੁਕਰ ਕਰਕੇ ਮੈਂ ਤੇਰੇ ਨਾਲ ਪੀ ਰਿਹਾ।
ਉਹ ਕੀ ਗੱਲ, ਮੈਨੂੰ ਕੀ ਆ? ਆ ਮੈਂ ਸੁਰਕੜਾ ਤੈਨੂੰ ਮਾਰਨ ਨਹੀਂ ਦੇਣਾ।